ਹਾਂਜੀ ਦੋਸਤੋ, ਜਿਹੜੇ ਜੇਰ ਪੈਣ ਦੇ ਪਿਛਲੇ ਵਹਿਮ ਨੇ ਸਾਨੂੰ ਛੱਡਣੇ ਚਾਹੀਦੇ ਨੇ। ਪਸ਼ੂ ਨੂੰ ਸਾਨੂੰ ਉਹਦੀ ਧਾਰ ਕੱਢ ਲੈਣੀ ਚਾਹੀਦੀ ਹੈ, ਬੱਚਾ ਚੁੰਘਾ ਦੇਣਾ ਚਾਹੀਦਾ ਅਤੇ ਉਹਨੂੰ ਰੱਜਵੇਂ ਕੱਖ ਪਾ ਦੇਣੇ ਚਾਹੀਦੇ ਨੇ ਅਤੇ ਪਾਣੀ ਪਿਲਾ ਦੇਣਾ ਚਾਹੀਦਾ। ਤੋ ਇਸ ਤਰ੍ਹਾਂ ਉਹਦੀ ਜੇਰ ਆਪਦੇ ਆਪ ਖੜ੍ਹੇ ਖੜ੍ਹੇ ਪਸ਼ੂ ਦੀ ਵੀ ਪੈ ਜਾਂਦੀ ਹੈ। ਕਟਰੂ ਨੂੰ ਚੁੰਘਾ ਦੇਣਾ ਚਾਹੀਦਾ, ਦੁੱਧ ਚੋ ਲੈਣਾ ਚਾਹੀਦਾ, ਰੱਜਵੇਂ ਕੱਖ ਪਾਉਣੇ ਚਾਹੀਦੇ, ਰੱਜਵਾਂ ਪਾਣੀ ਪਿਆਉਣਾ ਚਾਹੀਦਾ। ਖੜ੍ਹੇ ਖੜ੍ਹੇ ਡੰਗਰ ਦੀ ਦੋ ਤਿੰਨ ਘੰਟਿਆਂ 'ਚ ਜੇਰ ਪੈ ਜਾਂਦੀ ਹੈ। ਰੱਜਵੀਂ ਖੁਰਾਕ ਦੇ ਦਿਓ, ਕੱਖ, ਪਾਣੀ ਅਤੇ ਕਟਰੂ ਨੂੰ ਚੁੰਘਾ ਦਿਓ, ਦੁੱਧ ਚੋ ਦਿਓ। ਇਹ ਦੇਸੀ ਦਵਾਈ ਹੈ ਆਪਣੀ। ਉਹਦੇ ਬੈੜੀ ਦੀ ਵੀ ਖੜ੍ਹੀ ਖੜ੍ਹੀ ਦੀ ਜੇਰ ਪੈ ਗਈ ਦੀ ਅਤੇ ਮੱਝ ਦੀ ਵੀ। ਬਸ ਆ ਡਰਦੀ ਹੈ ਥੋੜ੍ਹੀ ਪਹਿਲਣ ਕਰਕੇ ਵੀ ਕੀ ਹੈ। ਪਹਿਲਾਂ ਇਹਦੀ ਮਾਂ ਦੀ ਵੀ ਖੜ੍ਹੀ ਖੜ੍ਹੀ ਦੀ ਪੈ ਗਈ ਸੀ। ਬਸ ਖੜ੍ਹ ਜਾ, ਬਸ ਇਹ ਬਸ ਆ ਉਹ ਬਸ ਬਸ। ਸੋ ਦੋਸਤੋ, ਜਿਹੜੇ ਸਾਨੂੰ ਵਹਿਮ ਨੇ ਆਪਾਂ ਗੱਲ ਕਰ ਰਹੇ ਸੀ, ਉਹ ਛੱਡਣੇ ਚਾਹੀਦੇ ਨੇ। ਬਹੁਤਾਂ ਨੂੰ ਵੀਰਾਂ ਨੂੰ ਪਤਾ ਨਹੀਂ, ਕੋਈ ਧਾਰਾਂ ਦੇ ਲਵੇ ਨਹੀਂ ਲੱਗਦਾ, ਕੋਈ ਬੱਚ ਬੱਚੇ ਨੂੰ ਨਹੀਂ ਚੁੰਘਾਉਂਦਾ, ਕੋਈ ਕੱਖ ਨਹੀਂ ਪਾਉਂਦਾ ਵੀ ਜੇਰ ਪੈ ਜਾਣ ਤੋਂ ਪਹਿਲਾਂ। ਜੇਰ ਪੈਂਦੀ ਨਹੀਂ, ਜੇਰ ਫਸ ਜਾਂਦੀ ਹੈ। ਇਸ ਕਰਕੇ ਬੱਚਾ ਚੁੰਘਾ ਦੇਣਾ ਚਾਹੀਦਾ, ਧਾਰ ਚੋ ਲੈਣੀ ਚਾਹੀਦੀ ਹੈ, ਕੱਖ ਪਾ ਦੇਣੇ ਚਾਹੀਦੇ ਰੱਜਵੇਂ। ਕੋਈ ਬਰੀਕ ਆਟਾ ਨਹੀਂ ਪਾਉਣਾ ਚਾਹੀਦਾ, ਮੋਟਾ ਦਾਣਾ ਲਾ ਸਕਦੇ ਹਾਂ, ਹਰਾ ਪਾ ਸਕਦੇ ਹਾਂ, ਕੱਖ ਪਾ ਦੇਣੇ ਚਾਹੀਦੇ ਨੇ ਆਪਾਂ ਨੂੰ ਅਤੇ ਪਾਣੀ ਪਿਲਾ ਦੇਣਾ ਚਾਹੀਦਾ ਰੱਜਵਾਂ, ਅਤੇ ਉਹਦੇ ਨਾਲ ਆਪਣੇ ਡੰਗਰ ਦੀ ਖੜ੍ਹੇ ਖੜ੍ਹੇ ਵੀ ਆਪਦੇ ਆਪ ਜੇਰ ਪੈ ਜਾਂਦੀ ਹੈ। ਅਤੇ ਜਦੋਂ ਅੰਦਰੋਂ ਹਲਦੀ ਹੈ ਇਹਦੇ ਥਣਾਂ ਦੇ ਵਿੱਚ, ਜਦ ਆਪਾਂ ਚੋਂਦੇ ਹਾਂ, ਉਹਦੇ ਹਰਕਤ ਨਾਲ ਜ਼ਿਆਦਾ ਜੇਰ ਪੈਂਦੀ ਹੈ। ਉਹ ਜਦੋਂ ਆਪਾਂ ਕਰਦੇ ਨਹੀਂ ਹੈਗੇ ਤਾਂ ਜੇਰ ਰੁਕ ਜਾਂਦੀ ਹੈ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਣੇ ਚੈਨਲ ਦੇ ਉੱਤੇ ਤੁਹਾਨੂੰ ਇਹ ਜਾਣਕਾਰੀ ਜਿਹੜੀ ਬਿਲਕੁਲ ਸਹੀ ਹੁੰਦੀ ਉਹ ਦਿੱਤੀ ਜਾਂਦੀ ਹੈ। ਸੋ ਵਹਿਮ ਨਹੀਂ ਕਰਨਾ ਚਾਹੀਦਾ ਕੋਈ ਵੀ। ਡੰਗਰ ਨੂੰ ਰੱਜਵਾਂ ਪਾਣੀ ਪਿਲਾ ਦਿਓ, ਕੱਖ ਪਾ ਦਿਓ ਸਿੰਪਲ, ਅਤੇ ਉਹਦੀ ਧਾਰ ਚੋ ਦਿਓ, ਬੱਚਾ ਚੁੰਘਾ ਦਿਓ, ਜੇਰ ਆਪਦੇ ਆਪ ਪੈ ਜੂਗੀ ਖੜ੍ਹੇ ਖੜ੍ਹੇ ਦੀ। ਤੁਸੀਂ ਦੇਖਦੇ ਹੋ ਆਪਣੇ ਦੋ ਜੋ ਵੀ ਡੰਗਰ ਸੂੰਦਾ, ਚਾਹੇ ਬੈਠੇ ਨਾ ਬੈਠੇ, ਉਹਦੀ ਜੇਰ ਆਪਦੇ ਆਪ ਪੈ ਜਾਂਦੀ ਹੈ। ਕੋਈ ਦਵਾਈ ਨਹੀਂ ਦਿੰਦੇ ਆਪਾਂ। ਜੇ ਦਵਾਈ ਦੀ ਲੋੜ ਪੈਂਦੀ ਹੈ ਵੀ ਤਾਂ ਐਕਸਪਾਰ ਪਿਲਾ ਦਿਓ, ਬੈਟਮੇਟ ਦਾ ਟੀਕਾ ਲਾ ਦਿਓ। ਜੇ ਕੋਈ ਪ੍ਰੋਬਲਮ ਆਉਂਦੀ ਵੀ ਆ ਤਾਂ ਹੌਲੀ ਹੌਲੀ ਉਹਦੇ ਨਾਲ ਪੈ ਜੂਗੀ।
ਜ਼ਿਆਦਾ ਚੱਕਰ 'ਚ ਨਹੀਂ ਪੈਣਾ ਚਾਹੀਦਾ। ਇੱਕ ਜੇਰ ਕਢਾਉਣੀ ਨਹੀਂ ਚਾਹੀਦੀ, ਚਾਹੇ ਦੋ ਦਿਨਾਂ 'ਚ ਪਵੇ, ਤਿੰਨ ਦਿਨਾਂ 'ਚ ਪਵੇ, ਆਪਦੇ ਆਪ ਪੈ ਜਾਂਦੀ ਹੈ, ਸੁੱਕ ਕੇ ਝੜ ਜਾਂਦੀ ਹੈ। ਇਹ ਪ੍ਰੋਬਲਮ ਤਾਂ ਆਉਂਦੀ ਹੈ ਜੇ ਡੰਗਰ ਇੱਕ ਦੋ ਦਿਨ ਆਪਣਾ ਸਮੇਂ ਤੋਂ ਪਹਿਲਾਂ ਸੂਪੇ। ਸੋ ਵੀਡੀਓ ਦੇਖਣ ਵਾਲੇ ਵੀਰਾਂ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।